ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਤੇ ਜੀ ਅੱਜ ਸ਼ਾਮ ਦੇ ਵੇਲੇ ਮੈਂ ਸਿੱਟ ਰਿਹਾ ਗੋਹਾ, ਤੇ ਅੱਜ ਆਪਾਂ ਮੈਂ ਕੀਤਾ ਬਲੌਗ ਸਟਾਰਟ ਜੀ। ਤੇ ਅੱਜ ਆਪਾਂ ਮੂੰਹ ਫੇਰੀ ਪਾਈ ਬੈਠੇ ਸ਼ਰਟ, ਤੇ ਹੁਣ ਮੈਂ ਗੋਹਾ ਸੁੱਟਦਾ ਤੇ ਫਿਰ ਆਪਾਂ ਜਾਵਾਂਗੇ ਜੋਤ ਲਾਉਣ ਜਾਂ ਰਨਿੰਗ ਕਰਨ ਜਾਵਾਂਗੇ ਗਰਾਊਂਡ ਦੇ ਵਿੱਚ। ਬਸ ਇਹ ਤੋਂ ਬਾਅਦ ਆਪਾਂ ਦੁੱਧ ਸਿੱਟਣ ਜਾਵਾਂਗੇ, ਦੁੱਧ ਪਾਉਣ ਜਾਵਾਂਗੇ।
ਦੁੱਧ ਸਿੱਟਣ
ਬਹੁਤ ਹੈਵੀ ਹੈ ਜੀ, ਬਹੁਤ ਨਾ ਪਤਾ ਕੁਛ ਹੋਣਾ ਆਦਮੀ ਕੋਲ।
ਦੇਖੋ ਜੀ, ਹੁਣ ਅਰਮਾਨ ਚੱਲਾ ਗਿਆ ਗੋਹਾ ਸਿੱਟਣ ਆਪਣੀ ਰੂੜੀ ਕੋਲੇ। ਹਰੇ ਭਾਈ ਦੇਖੋ, ਹਰੇ ਭਰੇ ਦਰਖਤ। ਇਹ ਆਪਣੇ ਪੌਦੇ ਆ ਗਏ ਜੀ, ਸਾਰੇ ਪੌਦੇ। ਅੰਬ ਬਹੁਤ ਲੱਗੇ ਪਏ ਆ ਜੀ ਆਪਣੇ, ਖਾਈ ਗਏ ਹਿੜਕਾਂ ਸਿੱਟੀ ਗਏ। ਤੁਹਾਨੂੰ ਅੰਬ ਦਿਖਾਉਣੇ ਆ। ਅੰਬ ਦੇਖੋ, ਸਾਰੇ ਅੰਬਾਂ ਨਾਲ ਮਿਲੋ ਤੁਸੀਂ ਸਾਰੇ। ਇੱਕ ਅੰਬ, ਸੱਤ ਅੰਬ ਲੱਗੇ ਪਏ ਆਪਣੇ, ਦੋ ਅੰਬ,
ਹੈਂ ਜੀ ਬਾਬਾ
ਇਹ ਤਿੰਨ ਅੰਬ, ਚਾਰ ਅੰਬ, ਪੰਜ ਅੰਬ।
ਆ ਜਾਓ ਜੀ, ਜਿਹਨੇ ਲੈ ਕੇ ਜਾਣੇ ਆ ਬੂਝੇ ਆਪਾਂ ਤਾਂ
ਆ ਜਾਮਣ ਹੋ ਗਈ ਵਿਚਾਰੀ ਟੇਢੀ ਜੀ ਆਪਣੀ।
ਸੌ ਰੁਪਏ ਦਾ ਇੱਕ ਬੂਝਾ ਦੇ ਦਾਂਗੇ ਡਿਸਕਾਊਂਟ ਦੇ ਵਿੱਚ।
ਠੀਕ ਹੈ ਜੀ, ਹੁਣ ਆ
ਸੌ ਰੁਪਏ ਦਾ ਇੱਕ ਬੂਝਾ ਦੇ ਦਾਂਗੇ ਜੀ ਆਪਾਂ ਤੁਹਾਨੂੰ। ਖੜ ਜਾਓ, ਸੌ ਰੁਪਏ ਦਾ ਇੱਕ ਬੂਝਾ ਹੈ।
ਆ ਕਿੱਡਾ ਸੋਹਣਾ ਚੱਲ ਫੁੱਲ।
ਚਾਰ ਪੰਜ ਲੱਗ ਰਹੇ ਨੇ ਆਪਣੇ ਤੇ, ਇੱਥੇ ਦੇਖ ਸਕਦੇ ਹੋ। ਦੇਖੋ ਆਪਾਂ ਵੀ ਨਰਸਰੀ ਕਰੀ ਬਣਾ ਰੱਖੀ ਹੈ ਜੋ ਬਸ ਥੋੜੇ
ਕੋਕੋ ਨੂੰ ਬੰਨ ਕੇ ਆਵਾਂ। ਆਏ ਕੋਕੋ, ਆ ਜਾ
ਤੇ ਕੋਕੋ ਹੱਥ 'ਚ ਨਹੀਂ ਆ ਰਿਹਾ ਅੱਜ ਜੀ। ਤੇ ਆਪਾਂ ਸਿੱਟਿਆ ਇਹ ਗੋਹਾ,
ਕਰੇ ਕਰੇ।
ਮੈਂ ਕਰ ਦਿੰਦਾ ਕੰਮ ਸਾਰੇ।
ਆ ਜੂ ਅਰਮਾਨ, ਆ ਅਰਮਾਨ, ਕੋਕੋ
ਹਾਲ ਆ ਹੁਣ ਆਇਆ ਹੱਥ ਜੀ, ਬਹੁਤ ਸ਼ਰਾਰਤੀ। ਉਧਰ ਚੱਲ ਚੱਲ ਉਧਰ ਚੱਲ ਚੱਲ।
ਆ ਜੂ।
ਦੇਖੋ ਹੱਥ 'ਚ ਨਹੀਂ ਆਉਂਦਾ, ਬਹੁਤ ਖਤਰਨਾਕ ਹੀ ਹੈ।
ਚਲੋ ਚਲੋ ਚਲੋ,
ਸਾਰਾ ਦਿਨ ਹਵਾ 'ਚ ਬੈਠਾ ਰਹਿੰਦਾ, ਸੁਸਤ ਹੋ ਜਾਂਦਾ ਬੈਠਾ ਬੈਠਾ।
ਬਾਹਰ ਤੋਂ ਬੱਚੇ ਨਹੀਂ ਅੰਦਰ ਵੜਦੇ ਨਹੀਂ, ਦੰਦੀ ਵੜਦੇ ਨਹੀਂ।
ਤੇ ਹੁਣ ਚਲੋ ਜੀ ਮੰਮੀ ਪਿਆਉਂਦੀ ਇਹਨਾਂ ਨੂੰ ਪਾਣੀ, ਤੇ ਮੈਂ ਦੇਖਦਾ ਕੀ ਕਰਾਂ, ਜੋਤੀ ਲਾਉਣਾ ਦੱਸ
ਹੁਣ ਨਮਾ ਇਹਨਾਂ ਨੂੰ ਅੰਦਰ ਖੜੀਆਂ ਨੂੰ ਨਮਾਏਗਾ ਤੂੰ?
ਨਮਾ ਦੀ।
ਨਮਾ।
ਚਲੋ ਜੀ ਫਿਰ ਆਪਾਂ ਕਰ ਲਈਏ ਜੀ। ਹੁਣ ਇੱਧਰ ਮੰਮੀ ਛਿੜਕਣ ਲੱਗੇ ਮੱਝਾਂ ਨੂੰ, ਨਵਾਉਣ ਲੱਗੇ। ਊਂ ਤਾਂ ਪਾਣੀ ਨੂੰ ਇਹ ਭਾਲਦੀਆਂ ਨੇ, ਤੇ ਜਦੋਂ ਪਾਣੀ ਨਵਾਉਣ ਲੱਗ ਜਾਣ ਇਹਨਾਂ ਨੂੰ ਉਦੋਂ ਪਰੇ ਮੂੰਹ ਕਰ ਲੈਂਦੀਆਂ ਵੀ ਹੁਣ ਪਵਾ ਲਓ ਮੂੰਹ ਤੇ, ਐਂ ਬੜਾ ਬੁਰੇ ਲੱਗਦੀਆਂ ਜੀ। ਤੇ ਆਹ ਕੱਟਾ ਦੇਖ ਲਓ ਜੀ, ਜਦੋਂ ਨਵਾਉਂਦੇ ਉਹਦੀ ਗੋਹਾ ਕਰਨ ਬਹਿ ਜਾਂਦੇ ਨੇ।
ਯਾਰ ਆਪਣੇ ਨਮਾਉਣ ਨਾਲ ਥਾਂ ਜਿਹਾ ਗਿੱਲਾ ਹੁੰਦਾ ਇੱਥੇ ਵਾਲਾ ਹਨਾ, ਮੈਂ ਕਿੱਥੇ ਜਾਂਦਾ
ਤੇ ਇੱਧਰ ਕੱਲ੍ਹ ਮੈਂ ਲਿਆਇਆ ਸੀਗਾ ਜਿਹੜੀ ਆਪਾਂ ਬਲੌਗ ਪਾਤਾ ਜਿਹੜਾ ਅੱਜ, ਆਹ ਦੇਖੋ ਜੋਰੀ ਬਹੁਤ ਹੈ, ਮੈਂ ਇਕੱਲੇ ਨਹੀਂ ਪਾਤੀਆਂ ਸੀ ਇਹ। ਤੇ ਇੱਧਰ ਆਪਣੇ ਟੋਕਰੇ ਟਾਕਰੇ ਪਏ ਆ, ਆਹ ਇੱਥੇ ਪੱਖਾ ਚੱਲਦਾ ਹੁੰਦਾ।
ਹੱਥ ਜਿਹਾ ਮਾਰ ਕੇ ਇਹਨੂੰ ਮਾਰ ਨਹੀਂ ਹੁੰਦੇ, ਇਸ ਵੇਲੇ ਕੱਲਾ ਗਿੱਲਾ ਜਿਹਾ ਕਰਦਾ ਨਹੀਂ ਹੁੰਦੇ।
ਉੱਧਰ ਆਪਣੇ ਭੂਆ ਵਰੀ ਆਈਆਂ ਬੈਠੀਆਂ ਇੱਥੇ ਦੋਨੇ, ਦੇਖ ਸਕਦੇ ਹੋ। ਚਾਹ ਪਿੱਛੇ ਹੋ ਰਹੀ ਲੜਾਈ ਇਹਨਾਂ ਦੀ।
ਅੱਛਾ।
ਹੈਲੋ ਕਰਦੇ ਭੂਆ। ਇਹ ਆਪਣੀ ਭੂਆ ਜੀ ਹੈ ਜੀ ਤੇ ਆ ਆਪਣੀ ਭੂਆ ਜੀ।
ਹਾਂ, ਕਰਦੀ ਹੈ ਲਾਲ ਦੁੱਧ ਪਾਣੀ ਜਾਂਦਾ।
ਹੈਲੋ ਕਰ ਦੋ ਭੂਆ ਜੀ।
ਅੱਧਾ।
ਸਤਿ ਸ੍ਰੀ ਅਕਾਲ ਕਰੋ ਭੂਆ, ਸਤਿ ਸ੍ਰੀ ਅਕਾਲ ਕਰ।
ਇਹ ਆਪਣੀ ਭੂਆ ਜੀ। ਸਤਿ ਸ੍ਰੀ ਅਕਾਲ ਭੂਆ ਜੀ।
ਐ ਕਰ। ਕਿੱਥੇ ਕੋਲ ਉਹਦਾ ਉਧਰ ਤੋਂ ਫੋਟੋ ਆਈ ਜਾਂਦੀ, ਉਧਰ ਐ ਕਰ।
ਇਹ ਆਪਣੀ ਭੂਆ ਜੀ। ਕਿਵੇਂ ਹੋ ਭੂਆ ਜੀ?
ਠੀਕ ਹੈ।
ਐਂ ਕਰ ਦੋ, ਐਂ ਕਰ ਦੋ। ਤੇ ਇੱਧਰ ਆਪਣੀ ਮੰਮੀ ਜੀ ਬੈਠੇ ਆ।
ਦੇਖਾਂ।
ਲਓ ਜੀ, ਹੁਣ ਆਪਾਂ ਭੂਆ ਜੀ ਵਰਗਿਆਂ ਵਾਸਤੇ ਬਣਾ ਰਹੇ ਹਾਂ ਰੋਟੀ। ਰੋਟੀ ਹੁਣ ਸ਼ੁਰੂ ਕਰਦੇ ਹਾਂ ਜੀ। ਉਹ ਗੱਲਾਂ ਕਰੀ ਜਾਂਦੇ ਸਰਦਾਰ ਜੀ ਭੂਆ ਜੀ ਵਰਗਿਆਂ ਨਾਲ ਬੈਠੇ ਨੇ ਉਹ, ਤੇ ਆਪਾਂ ਕੰਮ ਸਾਰਾ ਨਿਬੇੜ ਲਿਆ, ਸਾਰਾ ਕੰਮ ਫਤਿਹ ਆਪਣਾ।
ਗਏ।
ਅੜੇ ਸ਼ੁਰੂ ਕਰ ਲਈ। ਕਿੱਥੇ ਕਰੀਏ ਪਹਿਲਾਂ? ਦੁਬਾਰੇ ਕੱਟ ਕੇ ਲਾ ਇੱਧਰ ਦਿਖਾਈ। ਤੇਰੀ ਚਾਹ ਤਿਆਰ ਹੈ ਜੀ, ਗਲਾਸ ਲਿਓ, ਚਾਹ ਪੀਓ। ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ Arman Punjabi vlog ਤੇ। ਹੋਰ ਦੱਸੋ ਸਾਰੇ ਕਿਵੇਂ ਹੋ ਜੀ, ਠੀਕ ਠਾਕ ਹੋ? ਆਪਾਂ ਬਣਾ ਰਹੇ ਹਾਂ ਜੀ ਰੋਟੀ। ਪਹਿਲਾਂ ਆਪਾਂ ਮੱਝਾਂ ਦਾ ਕੰਮ ਕਰਿਆ, ਫਿਰ ਅੰਦਰੋਂ ਪੋਚੇ ਵਗੈਰਾ ਲਾਏ। ਭੂਆ ਜੀ ਵਰਗੇ ਬੈਠੇ ਸੀ, ਸਰਦਾਰ ਜੀ ਨਾਲ ਗੱਲਾਂ ਕਰੀ ਜਾਂਦੇ ਸੀ, ਉਹ ਗੱਲਾਂ ਬਾਤਾਂ ਨਾਲ ਫਿਰ ਮੈਂ ਲੀੜੇ ਧੋਣ ਲੱਗ ਗਈ। ਐਂ ਕਰਕੇ ਸਾਢੇ ਨੌ ਦਾ ਟਾਈਮ ਹੋ ਗਿਆ ਜੀ। ਥੋੜ੍ਹਾ ਥੋੜ੍ਹਾ ਕੰਮ ਕਰਦੇ ਹੋਏ ਹੁਣ ਆਪਾਂ ਰੋਟੀ ਬਣਾਉਣੀ ਆ, ਭੂਆ ਜੀ ਵਰਗਿਆਂ ਨੂੰ ਖਵਾਉਣੀ ਹੈ। ਤੇ ਇੱਧਰ ਬਣਾਇਆ ਜੀ ਆਪਾਂ ਪ੍ਰਸ਼ਾਦ ਭੂਆ ਜੀ ਵਰਗਿਆਂ ਵਾਸਤੇ। ਦੇਖੋ ਤੁਸੀਂ ਵੀ ਸਾਰੇ ਛਕ ਲਓ ਜੀ ਆ ਕੇ, ਠੀਕ ਹੈ ਜੀ। ਇੱਧਰ ਬਣਾਈ ਹੈ ਜੀ ਆਲੂ ਮਿਰਚਾਂ ਦੀ ਸਬਜ਼ੀ, ਠੀਕ ਹੈ ਜੀ। ਮੱਝਾਂ ਦਿਖਾ ਦਿਓ, ਮੇਰੇ ਕੱਪੜੇ ਦਿਖਾ ਦਿਓ ਜੀ ਇੱਧਰ ਭੂਆ ਜੀ ਵਰਗਿਆਂ ਨੂੰ।
ਕੋਕੋ।
ਆਈ ਤੂੰ ਐ ਕਰ, ਲੰਬੀ ਮਾਂ ਤੋੜਦਾ ਨਹੀਂ ਥੋੜੀ ਜਿਹੀ ਹੈ। ਓਏ ਹੁਣ ਉਹਨੂੰ ਕੱਟ ਲਾ ਥੋੜੀ, ਕੱਟ ਲਿਆ ਕਰ।
ਮੈਂ ਕਿਹਾ ਹੁਣ ਤਾਂ ਵੇਚ ਲਓ, ਅਸੀਂ ਤਾਂ ਕਰਵਾਤੇ ਹੁਣ ਤਾਂ ਨਹੀਂ ਵੇਚਦੇ। ਪਹਿਲਾਂ ਵੇਚ ਬੱਬੂ ਆਏ ਦੋ ਮਹੀਨੇ ਹੋਰ ਨਹੀਂ ਵੇਚਦਾ।
ਕੀ ਭੂਆ ਜੀ?
ਹਾਂ, ਏਡਾ ਹੈ ਪੂਰਾ ਜਾ।
ਕੀ?
ਉਹ ਫੋਟੋ ਉਹ ਤੇ ਲਾਉਂਦਾ ਉਹਦੀ ਫੋਟੋ। ਤੇਰੇ ਘਰੇ ਸਾਨ ਖੜਾ ਹੈ, ਇਹ ਤਾਂ ਬੈਠੀ ਦਾ ਹੋ ਜਾ।
ਬਸ ਬਸ ਬਸ।
ਪਈ ਨੂੰ ਲਾ ਲੂੰਗਾ ਮੈਂ।
ਕੀ ਹੋ ਗਿਆ
ਕਹਿੰਦੀ ਮੈਂ ਮਰ ਜਾ, ਇੰਨੀ ਖੇਚਲਾ ਕਰੀ ਹੈ।
ਆਹ ਪਤਾ ਲੈ ਜਾਈ, ਪਾ ਲੈ ਜਾ।
ਮੈਂ ਫੇਰ ਕੌਣ ਖਵਾਊ ਮਰੀ ਹੋਈ ਨੂੰ? ਜਿਉਂਦੀ ਖਾ ਲਾ ਜਿਹੜਾ ਖਾਣਾ ਹੈ,
ਹਾਂ,
ਭੂਆ ਜੀ?
ਜਿਉਂਦੀ ਖਾ ਲਾ ਜਿਹੜਾ ਖਾਣਾ ਹੈ।
ਹੋਰ ਆ ਤਾਂ ਲੈ ਕੇ ਜਾ ਬੜੀਏ, ਇਹ ਕੱਢ ਕੇ ਦਹੀਂ।
ਭੂਆ ਜੀ, ਤਾਂ ਬਹਿ ਜਾਓ ਮੰਜੇ ਤੇ, ਸੈੱਟ ਹੋ ਕੇ।
ਬਾਈ ਨਹੀਂ ਹੈ, ਬਾਈ ਨਹੀਂ ਲੋਟ ਹੋ ਗਿਆ, ਥਾਲ ਚੱਕੇਗੀ ਫੇਰ ਬੈਠੂ।
ਉਧਰ ਜਾ, ਉਧਰ ਉਧਰ ਜਾ।
ਚੱਲ ਕੋਈ ਨਹੀਂ। ਕੀ ਹੈ ਇਹ? ਨਿੰਬੂ ਹੈ ਨਾ, ਮੈਂ ਤਾਂ ਕਿਤੇ ਅੰਬ ਹੈ।
ਮਿੱਠਾ ਨਿੰਬੂ ਆ ਭੂਆ, ਮਿੱਠਾ।
ਨਿੰਬੂ ਹੈ। ਮਨ ਪਿੱਛੇ ਲਿਆਈ।
ਲੈ ਆਨੀ ਭੂਆ। ਕੀ ਚੀਜ਼ ਲੈ ਆਣੀ ਭੂਆ ਜੀ?
ਆ ਲੈ ਜਾ। ਥਾਲੀ ਬਦਲ ਲਿਆਉਂਦੀ ਆ, ਫੜ ਦੇ। ਆਓ ਵੀ ਲਈ ਗੰਢਾ ਟਮਾਟਰ।
ਉਹ ਤਾਂ ਖਾ ਲਾਂਦੇ ਭੂਆ ਜੀ।
ਨਾ ਨਾ, ਮੈਂ ਨਹੀਂ ਖਾਂਦੀ ਐ। ਉਹਨੂੰ ਪੁੱਛ ਲੈ, ਖਾਊਗੀ।
ਤੁਹਾਨੂੰ ਤਾਂ ਭੂਆ ਜੀ
ਆ ਵੀ ਚੱਕ ਲਾ।
ਗੰਢਾ ਵੀ ਨਹੀਂ ਲੈਣਾ?
ਕੁਛ ਨਹੀਂ ਖਾਣਾ ਮੈਂ।
ਡੈਡੀ ਕਰੀ ਜਾਂਦੇ ਆ ਅੱਜ ਆਪਣੇ ਬਾਗਲ ਦੀ ਸਫਾਈ। ਆਪੇ ਇੱਥੋਂ ਆਪਾਂ ਸਾਰੀਆਂ ਸਬਜ਼ੀਆਂ ਪੱਟ ਦਿੱਤੀਆਂ ਨੇ ਤੇ ਆ ਕੱਦੂ ਦੀ ਵੱਲ ਵੀ ਪੱਟ ਦਿੱਤੀ ਆਪਾਂ।
ਪਾਰਕ ਵੀ ਬਣਾ ਦੇ ਬਾਦੇ
ਇੱਧਰ ਪਾਰਕ ਦਾ ਇੱਕ ਰੰਗ ਹੋ ਰਿਹਾ, ਦੇਖ ਸਕਦੇ ਹੋ, ਬਹੁਤ ਸਾਰਾ ਲੱਗ ਰਿਹਾ ਪਾਰਕ ਜੀ। ਨੇੜੇ ਹੋਣੇ ਤੁਹਾਨੂੰ। ਤੇ ਇੱਧਰ ਆਪਾਂ ਆਪਦੀ ਬਾੜੀ ਵੀ ਸਾਫ਼ ਕਰਤੀ। ਇੱਥੋਂ ਸਾਰੀਆਂ ਸਬਜ਼ੀਆਂ ਲੱਗੀਆਂ ਪਈਆਂ ਸੀ, ਕਿਉਂਕਿ ਉਹ ਇੱਥੋਂ ਨਾ ਤਾਰ ਟੁੱਟ ਗਈ ਸੀ, ਰੰਗ ਕਰਨ ਵਾਸਤੇ ਲਾਤੀ ਸੀ। ਤੇ ਫਿਰ ਇੱਧਰੋਂ ਵੀ ਆਪਾਂ ਸਾਰਾ ਲਾਤਾ ਹੀ, ਦੇਖ ਸਕਦੇ ਹੋ। ਆਪਾਂ ਇੱਥੋਂ ਪੱਧਰ ਕਰ ਦਈਏ ਜੀ, ਫਿਰ ਤੁਹਾਨੂੰ ਆਪਾਂ ਦਿਖਾਵਾਂਗੇ। ਪੱਧਰ ਕਰ ਦਈਏ ਫੁੱਲ ਆਪਾਂ ਇਹਦਾ। ਹਾਂਜੀ ਮਿੱਤਰੋ, ਕਹਿ ਹੁਣ ਆਪਾਂ ਸਾਰਾ ਬਾਉਂਡਰੀ ਆਪਾਂ ਨੇ ਜਿਹੜੀ ਹੁਣ ਪਿੱਛੇ ਨਜ਼ਰ ਆ ਰਹੀ ਹੈ, ਇਹ ਆਪਾਂ ਸਾਰੀ ਗੁੱਟਦਾ ਹੁਣ ਮੈਂ ਕੱਲਾ ਟੁੱਟੀ ਲੱਗਦਾ ਇਹਨਾਂ ਹੁਣ ਕੱਲਾ ਗੁੱਡੂ ਇਹਨੂੰ। ਤੇ ਆਪਾਂ ਗੁੱਟ ਦਈਏ, ਫਿਰ ਆਪਾਂ ਤੁਹਾਨੂੰ ਨਾਲ ਦਿਖਾਉਣੇ ਆ। ਇੱਥੇ ਅੱਜ ਮੇਰਾ ਜ਼ੋਰ ਪਰਖਿਆ ਜਾਣਾ ਕਿਉਂ ਦਾ ਜੀ। ਮਿੱਤਰੋ, ਹੁਣ ਇੰਨਾ ਮੈਂ ਗੁੱਡ ਦਿੱਤਾਗਾ ਤੇ ਉੱਥੋਂ ਆ ਕੇ ਹੁਣ ਡੈਡੀ ਗੁੱਡਣ ਲੱਗ ਗਿਆ। ਹਾਲਤ ਬਹੁਤ ਹੋ ਗਈ ਆਪਣੀ ਗੰਭੀਰ, ਬਹੁਤ ਥੱਕ ਗਏ ਆ। ਤੇ ਹੁਣ ਇੱਥੋਂ ਰੈਡੀ ਗੁੱਡੂਗਾ ਤੇ ਬਸ ਕੱਲ੍ਹ ਨੂੰ ਜਾਂ ਪਰਸੋਂ ਇੱਥੇ ਆਪਾਂ ਸਬਜ਼ੀ ਲਾ ਦਿਆਂਗੇ ਮਿੱਤਰੋ।
ਤੇ ਆਪਾਂ ਨੂੰ ਸਪੋਰਟ ਕਰੋ, ਲਾਈਕ ਸ਼ੇਅਰ ਕਮੈਂਟ ਕਰ ਰਹੇ ਵੀ। ਇੱਥੇ ਆਪਣੇ ਅੰਦਰੇ ਬੈਠੇ ਭੂਆ ਜੀ ਜੀ ਦੇਖ ਸਕਦੇ ਹੋ, ਤਿੰਨੇ ਭੂਆ ਆਪਣੀਆਂ ਹੋ ਰਹੀਆਂ ਇਕੱਠੀਆਂ,
ਚੱਲ ਓਏ ਕਾਕੇ ਆ ਤਾਂ ਅੰਦਰ ਗਈ ਕੋ ਮਾਨਸਾ ਤੋਂ ਆਏਗਾ।
ਭੂਆ ਝਾਕ
ਭੂਆ ਜੀ ਬੈਠੇ ਆ।
ਲੈ ਦੇਖ ਲੈ, ਆ ਮੀਂਹ ਆ ਗਿਆ ਵੇ।
ਤੇਰੇ ਕਨੀ, ਤੇਰੀ ਵੀਡੀਓ ਦੇਖ।
ਤੇ ਮੌਸਮ ਵੀ ਪੂਰਾ ਘੈਂਟ ਹੋ ਰਿਹਾ ਮਿੱਤਰੋ, ਦੇਖ ਸਕਦੇ ਹੋ ਆਪਣੇ ਭੂਆ ਜੀ ਬੈਠੇ ਆ।
ਸਾਰੇ ਸਤਿ ਸ੍ਰੀ ਅਕਾਲ ਕਰ ਦੋ, ਸਾਰੇ ਸਤਿ ਸ੍ਰੀ ਅਕਾਲ ਕਰ ਦੋ। ਆਹ ਸਾਡੀਆਂ ਭੂਆ ਜੀ, ਸਾਡੀਆਂ ਤਿੰਨੇ ਭੂਆ ਜੀ ਸਾਡੀ ਘਰ ਦੀਆਂ ਦੇਖ।
ਤੇ ਭੂਆ ਵਰਗੀਆਂ ਆ ਗਈਆਂ, ਠੰਡ ਲੈ ਕੇ ਆ ਗਈਆਂ। ਤੇ ਇਧਰ ਆਪਾਂ ਪਸ਼ੂਆਂ ਨੂੰ ਆ ਪੱਟ ਕੇ ਪਾਤੇ ਆਪ ਜੀ। ਹਾਂਜੀ ਮਿੱਤਰੋ, ਤੇ ਅੱਜ ਆਪਣਾ ਭੂਆ ਵਾਲਾ ਜੀ ਆਪਣਾ ਬਲੌਗ ਤੁਹਾਨੂੰ ਕਿੱਦਾਂ ਲੱਗਿਆ ਆਪਾਂ ਨੂੰ ਜ਼ਰੂਰ ਕਮੈਂਟਾਂ ਵਿੱਚ ਦੱਸਿਓ।
ਚੱਲ ਭਾਈ, ਉਹਨੇ ਨਾ ਕਿਤੇ ਕੁੜੀ ਨੇ ਰਾਤ ਤੇ ਫੋਨ ਕਰਤਾ, ਕਹਿੰਦੀ ਉਹ ਕੁੜੀ ਮੇਰਾ ਫੋਨ, ਉਹਨਾਂ ਨੂੰ ਫੋਨ ਫੋਨ ਦੇ ਕੇ ਨਾ ਫੋਨ ਕਰਤਾ, ਕਹਿੰਦੀ ਮੈਂ ਤਾਂ ਕਾਲਜ ਮੈਂ ਰਾਤ ਦੀ ਤੇ ਮੈਨੂੰ ਲੈ ਜਾਓ।
ਤੇ ਜੀ ਆਪਣੀ ਭੂਆ ਜੀ ਕਾ ਸੁੱਤੇ ਪਏ ਆ, ਇੱਕ ਭੂਆ ਉਧਰਲੇ ਘਰੇ ਪੈ ਗਏ, ਐ ਅਲੱਗ ਅਲੱਗ ਥਾਵਾਂ ਪੈਣਾ ਪੈਂਦਾ ਹੈਗਾ। ਇੱਕ ਭੂਆ ਇੱਧਰ ਪੈ ਗਏ, ਇੱਕ ਭੂਆ ਪੈ ਗਏ। ਇਹ ਗੱਲਾਂ ਕਰੀ ਜਾਂਦੇ ਇੱਕ ਦੂਸਰੇ ਨਾਲ ਹੀ, ਗੱਲਾਂ ਬਾਤਾਂ ਚੱਲ ਰਹੀਆਂ।
ਪਤਾ ਸੀਗਾ ਤੇ ਉਹ ਵੀ ਆ ਕਹਿੰਦੇ ਬਾਹਰ ਦੇ ਭਲਾ ਬੱਚੇ ਜਦੋਂ ਆਏ ਉੱਥੇ ਕੀ ਗੱਲ ਹੋਈ, ਆਂਦੀ ਬੈਠੀ ਕੁੜੀ ਦਾ ਕੀ ਗੱਲ ਹੋਈ?
ਤੇ ਇੱਧਰ ਡੈਡੀ ਸੁੱਤਾ ਪਿਆ ਹੈਗਾ ਤੇ ਮੈਂ ਇੱਧਰ ਤੁਹਾਨੂੰ ਦਿਖਾ ਰਿਹਾ। ਤੇ ਜੀ ਆਪਾਂ ਨੂੰ ਤੁਹਾਨੂੰ ਆਪਣੇ ਭੂਆ ਜੀ ਵਾਲਾ ਬਲੌਗ ਕਿੱਦਾਂ ਦੱਸਿਆ ਆਪਾਂ ਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ।
ਸਾਨੂੰ ਕੀ ਪਤਾ, ਚਾਬੀ ਬਾਹਰ ਆ ਗਈ, ਸਾਨੂੰ ਤਾਂ ਲੱਭੀ ਹੈ ਨਾ ਸਾਨੂੰ ਚਾਹ ਦਿੱਤੀ ਹੈ।
ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ। ਤੇ ਜੀ ਆਪਣੇ ਚੈਨਲ ਦੇ ਵੀਡੀਓ ਨੂੰ ਸਾਰਿਆਂ ਨੇ ਸ਼ੇਅਰ ਕਰ ਦਿਆ ਕਰੋ ਆਪਣੇ ਰਿਸ਼ਤੇਦਾਰਾਂ ਦੇ, ਭੈਣ ਭਾਈਆਂ ਦੇ ਵਿੱਚ।
ਤੇ ਉਹਨੇ ਫਿਰ ਕੁੜੀ ਮੁੜ ਕੇ ਆਈ, ਮੈਂ ਤਾਂ ਚੱਕ ਕੇ ਦਿੱਤਾ ਭੂਆ ਦੀ ਮੈਂ ਤਾਂ ਬਾਤਾਂ ਲੱਗੀ ਹੋਈ
ਤੇ ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੱਸਦੇ ਰਹੋ, ਬਸਦੇ।